ਮੇਰੇ ਬਹੁਤ ਵਿਦਵਾਨ ਦੋਸਤੋ, ਇਸ ਤੋਂ ਪਹਿਲਾਂ ਮੈਂ ਡਾਕਟਰ ਆਰ ਕੇ ਬਾਂਸਲ ਦੀ ਕਿਤਾਬ ਨਸ਼ਿਆਂ ਦੀ ਮਾਰ ਬਚਾਓ ਅਤੇ ਇਲਾਜ, ਇਸ ਦਾ ਪਹਿਲਾ ਭਾਗ ਤੁਹਾਡੇ ਨਾਲ ਸਾਂਝਾ ਕਰ ਚੁੱਕਿਆ। ਪੰਜਾਬ ਦੀ ਅੱਜ ਦੀ ਸਭ ਤੋਂ ਵੱਡੀ ਸਮੱਸਿਆ, ਸਿਰਫ ਪੰਜਾਬ ਦੀ ਹੀ ਨਹੀਂ, ਭਾਰਤ ਦੀ ਹੀ ਨਹੀਂ, ਬਹੁਤ ਸਾਰੇ ਹੋਰਨਾਂ ਦੇਸ਼ਾਂ ਦੀ ਵੀ ਇਹ ਸਮੱਸਿਆ ਹੈ, ਨਸ਼ਿਆਂ ਦੀ ਮਾਰ ਆ ਜਿਹੜੀ। ਵਿਸ਼ਵ ਦੇ ਵਿੱਚ ਉਹ ਕਿਹੜਾ ਦੇਸ਼ ਹੈ ਜਿੱਥੇ ਨਸ਼ੇ ਦੀ ਸਮੱਸਿਆ ਨਹੀਂ ਹੈ? ਸੋ ਇਸ ਨੂੰ ਇੱਕ ਵਿਸ਼ਵ ਵਿਆਪੀ ਸਮੱਸਿਆ ਸਮਝਣਾ ਚਾਹੀਦਾ ਹੈ। ਅਤੇ ਕੱਲ੍ਹ ਵੀ ਮੈਂ ਜ਼ਿਕਰ ਕੀਤਾ ਸੀ, ਅੱਜ ਫੇਰ ਕਰ ਦੇਵਾਂ ਕਿ ਇਹ ਸਮੱਸਿਆ ਸਦੀਵੀ ਰਹਿਣੀ ਹੀ ਰਹਿਣੀ ਹੈ। ਕੋਈ ਸਰਕਾਰ ਆ ਜਾਵੇ, ਕੋਈ ਬਦਲ ਜਾਵੇ, ਇਹ ਸਮੱਸਿਆ ਤੋਂ ਆਪਾਂ ਨਿਜਾਤ ਨਹੀਂ ਪਾ ਸਕਦੇ। ਆਪਾਂ ਕਰ ਕੀ ਸਕਦੇ ਹਾਂ ਅਜਿਹੇ ਮਾਹੌਲ ਦੇ ਵਿੱਚ, ਜਿਸ ਮਾਹੌਲ ਦੇ ਵਿੱਚ ਸਾਡੇ ਬੱਚੇ ਵੱਡੇ ਹੋ ਰਹੇ ਨੇ, ਉਸ ਮਾਹੌਲ ਦੇ ਵਿੱਚ ਅਸੀਂ ਸਿਰਫ ਆਪਣੇ ਬੱਚਿਆਂ ਨੂੰ ਵਧੀਆ ਵਾਤਾਵਰਨ ਦੇ ਸਕਦੇ ਹਾਂ, ਉਹਨਾਂ ਦੇ ਚਰਿੱਤਰ ਦਾ ਨਿਰਮਾਣ ਕਰ ਸਕਦੇ ਹਾਂ ਅਤੇ ਵਧੀਆ ਸਾਹਿਤ ਦੇ ਨਾਲ ਜੋੜ ਕੇ ਉਹਨਾਂ ਨੂੰ ਆਪਾਂ ਨਸ਼ਿਆਂ ਤੋਂ ਦੂਰ ਕਰ ਸਕਦੇ ਹਾਂ। ਜੇ ਚਰਿੱਤਰ ਨਿਰਮਾਣ ਵਧੀਆ ਹੋਵੇਗਾ, ਬੱਚੇ ਖੇਡਾਂ ਨਾਲ ਜੁੜੇ ਹੋਣਗੇ, ਤਾਂ ਕਿਤੇ ਨਾ ਕਿਤੇ ਇਹ ਆਪਾਂ ਜਿਹੜੀ ਅਲਾਮਤ ਆ ਉਸ ਤੋਂ ਛੁਟਕਾਰਾ ਪਾ ਸਕਦੇ ਹਾਂ। ਨਸ਼ਿਆਂ ਦੀ ਮਾਰ ਬਚਾਓ ਅਤੇ ਇਲਾਜ ਕਿਤਾਬ ਦਾ ਅੱਜ ਮੈਂ ਤੁਹਾਡੇ ਨਾਲ ਦੂਜਾ ਭਾਗ ਸਾਂਝਾ ਕਰਨ ਜਾ ਰਿਹਾ। ਇਸ ਤੋਂ ਪਹਿਲਾਂ ਤੁਸੀਂ ਬਹੁਤ ਵਧੀਆ ਉਤਸ਼ਾਹ ਦਿਖਾਇਆ ਇਸ ਕਿਤਾਬ ਦੇ ਵਿੱਚ, ਮੈਨੂੰ ਬਹੁਤ ਵਧੀਆ ਲੱਗਿਆ। ਸੋ ਮੈਂ ਸਮਝਦਾ ਕਿ ਜੇ ਇਸ ਕੋਸ਼ਿਸ਼ ਦੇ ਨਾਲ ਕੋਈ ਵੀ ਇਨਸਾਨ ਨਸ਼ੇ ਤੋਂ ਪਿੱਛੇ ਹਟਦਾ ਜਾਂ ਉਹਨੂੰ ਸਮੱਸਿਆ ਦਾ ਪਤਾ ਚੱਲਦਾ ਵੀ ਸਮੱਸਿਆ ਖੜ੍ਹੀ ਕਿੱਥੇ ਆ, ਅਤੇ ਮੇਰਾ ਇਹ ਉਪਰਾਲਾ ਮੈਂ ਆਪਣੇ ਆਪ ਦੇ ਵਿੱਚ ਸਫਲ ਸਮਝਾਂਗਾ। ਪੇਸ਼ ਕਰਨ ਜਾ ਰਿਹਾ ਅੱਜ ਇਸ ਕਿਤਾਬ ਦਾ ਦੂਜਾ ਭਾਗ। ਸੁਨੇਹਾ। ਪੰਜਾਬ 'ਚ ਨਸ਼ਿਆਂ ਦੇ ਵੱਧਦੇ ਪ੍ਰਕੋਪ ਦੇ ਚੱਲਦਿਆਂ ਹੁਣ ਛੇਵਾਂ ਦਰਿਆ ਨਸ਼ਿਆਂ ਦਾ ਵਗਣ ਲੱਗਾ ਹੈ, ਜਿਸ ਨੇ ਨੌਜਵਾਨ ਵਰਗ ਨੂੰ ਆਪਣੀ ਜਕੜ 'ਚ ਲੈ ਲਿਆ ਹੈ। ਨਸ਼ਿਆਂ ਦਾ ਸੰਤਾਪ ਹੰਢਾ ਰਹੇ ਪਰਿਵਾਰ ਜ਼ਿੰਦਗੀ ਦਾ ਦੁੱਖ ਤਾਂ ਭੋਗ ਹੀ ਰਹੇ ਹਨ, ਸਮਾਜਿਕ ਰਿਸ਼ਤਿਆਂ ਦੀ ਨੀਂਹ ਨੂੰ ਵੀ ਬੁਰੇ ਰੁੱਖ ਪ੍ਰਭਾਵਿਤ ਕਰ ਰਹੇ ਹਨ। ਨਸ਼ੇ ਸਮਾਜ ਦਾ ਕੋਹੜ ਹਨ, ਜਿਹੜੇ ਮਨੁੱਖ ਦੀ ਸੋਚਣ ਸਮਝਣ ਦੀ ਸ਼ਕਤੀ ਨੂੰ ਖਤਮ ਕਰਕੇ ਜ਼ਿੰਦਗੀ ਨੂੰ ਕੁਰਾਹੇ ਤੋਰਦੇ ਹਨ। ਸਮੇਂ ਦੀ ਲੋੜ ਨਸ਼ਿਆਂ ਦੀ ਰੋਕਥਾਮ ਅਤੇ ਲੁਕਾਈ ਨੂੰ ਸਾਹਿਤ, ਜ਼ਿੰਦਗੀ ਅਤੇ ਸੱਭਿਆਚਾਰ ਨਾਲ ਜੋੜ ਕੇ ਚੰਗੇਰੇ ਸਮਾਜ ਵੱਲ ਕਦਮ।
ਡਾਕਟਰ ਰਾਜਕੁਮਾਰ ਬਾਂਸਲ ਦੀ ਹਥਲੀ ਪੁਸਤਕ ਨਸ਼ਿਆਂ ਦੀ ਮਾਰ ਬਚਾਓ ਅਤੇ ਇਲਾਜ ਦਾ ਦੂਸਰਾ ਐਡੀਸ਼ਨ ਪ੍ਰਕਾਸ਼ਿਤ ਕਰਦਿਆਂ ਇਸ ਗੱਲ ਦੀ ਸੰਤੁਸ਼ਟੀ ਹੈ ਕਿ ਅਸੀਂ ਨਸ਼ਿਆਂ ਦੇ ਖਾਤਮੇ ਲਈ ਸਾਹਿਤ ਨਾਲ ਲੋਕਾਂ ਨੂੰ ਜਾਗਰੂਕ ਕਰਨ ਲਈ ਯਤਨਸ਼ੀਲ ਹਾਂ। ਇਸ ਪੁਸਤਕ ਵਿੱਚ ਡਾਕਟਰ ਬਾਂਸਲ ਨੇ ਸਮਾਜ ਵਿੱਚ ਨਸ਼ਿਆਂ ਦੀ ਮਾਰ ਦਾ ਜ਼ਿਕਰ ਕਰਦਿਆਂ ਆਪਣੇ ਡਾਕਟਰੀ ਜੀਵਨ ਦੇ ਤਜਰਬਿਆਂ 'ਚੋਂ ਮਹੱਤਵਪੂਰਨ ਨੁਕਤੇ ਉਠਾਏ ਹਨ ਤੇ ਉਹਨਾਂ ਦੇ ਹੱਲ ਲਈ ਸੁਝਾਅ ਵੀ ਦਿੱਤੇ ਹਨ। ਇਹ ਪੁਸਤਕ ਸਮਾਜ ਨੂੰ ਨਸ਼ਿਆਂ ਦੀ ਮਾਰ ਤੋਂ ਬਚਾਉਣ ਲਈ ਮਹੱਤਵਪੂਰਨ ਰੋਲ ਅਦਾ ਕਰਨ ਦੇ ਸਮਰੱਥ ਹੈ। ਇਸ ਪੁਸਤਕ ਨੂੰ ਪੜ੍ਹਨ ਵਾਲਾ ਹਰੇਕ ਪਾਠਕ ਆਪਣੇ ਘਰ ਪਰਿਵਾਰ ਤੇ ਸਨੇਹੀਆਂ ਦੇ ਘੇਰੇ 'ਚੋਂ ਜੇਕਰ ਇੱਕ ਵਿਅਕਤੀ ਨੂੰ ਵੀ ਨਸ਼ਾ ਮੁਕਤ ਕਰਨ 'ਚ ਸਫਲ ਹੁੰਦਾ ਹੈ, ਤਾਂ ਇਸ ਪੁਸਤਕ ਦੇ ਲੇਖਕ ਤੇ ਪ੍ਰਕਾਸ਼ਕ ਦੇ ਨਸ਼ਾ ਮੁਕਤ ਸਮਾਜ ਦੇ ਸੁਪਨੇ ਨੂੰ ਸਾਕਾਰ ਕਰਨ ਵਿੱਚ ਦੇਰ ਨਹੀਂ ਲੱਗੇਗੀ। ਇਸ ਆਸ ਨਾਲ ਇਹ ਪਾਠਕ ਇਸ ਸੁਨੇਹੇ ਨੂੰ ਹਰ ਦਰ 'ਤੇ ਲੈ ਕੇ ਜਾਣਗੇ। ਭੂਰਾ ਸਿੰਘ ਮਹਿਮਾ ਸਰਜਾ, ਮੁਖੀ ਸਾਹਿਤ ਵਿਭਾਗ, ਤਰਕਸ਼ੀਲ ਸੁਸਾਇਟੀ ਪੰਜਾਬ ਰਜਿਸਟਰਡ, 15 ਜੂਨ 2014। ਇਸ ਤੋਂ ਅੱਗੇ ਆਪਾਂ ਦੇਖਦੇ ਹਾਂ ਦੋ ਸ਼ਬਦ। ਆਰਥਿਕ ਤਰੱਕੀ ਅਤੇ ਖੁਸ਼ਹਾਲੀ ਦੇ ਸਿਆਸੀ ਨਾਅਰਿਆਂ ਦੀ ਗੂੰਜ ਪਿੱਛੇ ਲੁਕੀ ਗੁੰਮ-ਸੁੰਮ ਹੋਈ ਪੰਜਾਬੀ ਸਮਾਜ ਦੀ ਸਮਾਜਿਕ ਅਤੇ ਮਾਨਸਿਕ ਸਿਹਤ ਦੇ ਹਸ਼ਰ ਦੀ ਤਸਵੀਰ ਭਿਆਨਕ ਤੇ ਦਿਲ ਕੰਬਾਊ ਹੈ। ਪੰਜਾਬੀਆਂ ਦੀ ਸਬਰ ਸੰਤੋਖ ਵਾਲੀ ਸਹਿਜ ਚਾਲ ਚੱਲ ਰਹੀ ਅਤੇ ਖੁਸ਼ੀਆਂ ਖੇੜਿਆਂ ਨਾਲ ਭਰਪੂਰ ਜ਼ਿੰਦਗੀ ਨੂੰ ਨਸ਼ਾਖੋਰੀ ਦੇ ਇੱਕ ਝਟਕੇ ਨੇ ਪੈਰੋਂ ਉਖਾੜ ਕੇ ਹਾਲੋਂ ਬੇਹਾਲ ਕਰ ਦਿੱਤਾ ਹੈ। ਸਾਡੀਆਂ ਸਮਾਜਿਕ ਅਤੇ ਭਾਈਚਾਰਕ ਤੰਦਾਂ ਖੇਰੂ ਖੇਰੂ ਹੋ ਗਈਆਂ ਹਨ। ਪੰਜਾਬ ਦੇ ਖਾਸ ਤੌਰ 'ਤੇ ਪੇਂਡੂ ਇਲਾਕਿਆਂ ਵਿੱਚ ਬਜ਼ੁਰਗ ਆਦਮੀ ਤੇ ਔਰਤਾਂ ਬੇਬਸ, ਉਦਾਸ ਅਤੇ ਨੌਜਵਾਨ ਬੇਚੈਨ ਤੇ ਦਿਸ਼ਾਹੀਣ ਨਜ਼ਰ ਆ ਰਹੇ ਹਨ। ਵਿਕਾਸ ਪ੍ਰੋਜੈਕਟਾਂ ਤੇ ਆਰਥਿਕ ਵਿਕਾਸ ਦੇ ਨਾਂ 'ਤੇ ਨਵੀਆਂ ਸਕੀਮਾਂ ਦਾ ਅਸਰ ਕੁਝ ਕੁ ਥਾਵਾਂ ਤੱਕ ਹੀ ਸੀਮਤ ਰਹਿ ਜਾਣ ਕਰਕੇ ਪੜ੍ਹਿਆ ਲਿਖਿਆ ਤੇ ਅਨਪੜ੍ਹ, ਖਾਸ ਕਰਕੇ ਪੇਂਡੂ ਨੌਜਵਾਨ ਆਪਣੀਆਂ ਆਸਾਂ ਦੀ ਪੂਰਤੀ ਨਾ ਹੋ ਸਕਣ ਕਾਰਨ ਨਸ਼ਿਆਂ ਦੀ ਲਪੇਟ ਵਿੱਚ ਆ ਚੁੱਕਿਆ ਹੈ। ਸਿਆਸੀ ਨਜ਼ਰਅੰਦਾਜ਼ੀ ਕਾਰਨ ਇਸ ਸਮੇਂ ਵੈਸੇ ਤਾਂ ਸਾਰਾ ਪੰਜਾਬ, ਪਰ ਮਾਲਵੇ ਦਾ ਇਲਾਕਾ ਖਾਸ ਤੌਰ 'ਤੇ ਨਸ਼ੀਲੀਆਂ ਦਵਾਈਆਂ ਤੇ ਸ਼ਰਾਬ ਦੀ ਪ੍ਰਮੁੱਖ ਮੰਡੀ ਬਣਿਆ ਨਜ਼ਰ ਆ ਰਿਹਾ ਹੈ। ਨੌਜਵਾਨ ਵਰਗ ਰੁਜ਼ਗਾਰ ਦੇ ਵਸੀਲਿਆਂ ਦੀ ਅਣਹੋਂਦ ਕਾਰਨ ਵਿਹਲ ਤੋਂ ਅੱਕਿਆ ਤੇ ਭਵਿੱਖ ਪ੍ਰਤੀ ਨਿਰਾਸ਼ ਨਸ਼ਿਆਂ ਦੀ ਗੋਦ ਵਿੱਚ ਬੈਠ ਕੇ ਆਪਣੇ ਆਪ ਨੂੰ ਭੁੱਲਣਾ ਚਾਹ ਰਿਹਾ ਹੈ। ਬਾਹਰੋਂ ਨਜ਼ਰ ਆ ਰਹੀ ਜ਼ਿੰਦਗੀ ਦੀ ਚਹਿਲ ਪਹਿਲ ਤੇ ਟੀਵੀ ਦੇ ਪ੍ਰਭਾਵ ਨੇ ਨੌਜਵਾਨ ਪੀੜ੍ਹੀ ਨੂੰ ਮਸਨੂਈ ਦੁਨੀਆ ਦੇ ਵਾਸੀ ਬਣਾ ਦਿੱਤਾ ਹੈ। ਮਸਨੂਈ ਸ਼ਬਦ ਇੱਥੇ ਆਇਆ, ਮੈਂ ਥੋੜ੍ਹਾ ਜਿਹਾ ਦੱਸ ਦੇਵਾਂ, ਬਹੁਤ ਸਾਰੇ ਲੋਕਾਂ ਨੂੰ ਹੋ ਸਕਦਾ ਇਸ ਸ਼ਬਦ ਬਾਰੇ ਨਾ ਪਤਾ ਚੱਲੇ, ਬਣਾਉਟੀ ਵੀ ਕਹਿ ਦਿੱਤਾ ਜਾਂਦਾ ਮਸਨੂਈ ਨੂੰ।
ਅਤੇ ਦੂਸਰੇ ਪਾਸੇ ਆਰਥਿਕ ਤੇ ਸਮਾਜਿਕ ਹਾਲਾਤਾਂ ਵਿੱਚੋਂ ਪੈਦਾ ਹੋਈਆਂ ਘਰੇਲੂ ਮਜਬੂਰੀਆਂ ਕਾਰਨ ਉਹਨਾਂ ਦੀਆਂ ਆਸਾਂ ਟੁੱਟ ਰਹੀਆਂ ਹਨ। ਇਹਨਾਂ ਪ੍ਰਭਾਵਾਂ ਦੇ ਤਣਾਅਪੂਰਨ ਅਸਰ ਨੂੰ ਨਜ਼ਰਅੰਦਾਜ਼ ਕਰਨ ਲਈ ਨਸ਼ੀਲੀਆਂ ਦਵਾਈਆਂ ਤੇ ਸ਼ਰਾਬ ਦਾ ਸਹਾਰਾ ਲੈਣਾ ਨੌਜਵਾਨਾਂ ਨੂੰ ਸੌਖਾ ਹੱਲ ਜ਼ਰੂਰ ਨਜ਼ਰ ਆਉਂਦਾ ਹੈ, ਪਰ ਇਹ ਹੱਲ ਉਸ ਦੀ ਆਪਣੀ ਸਰੀਰਕ ਤੇ ਮਾਨਸਿਕ ਸਿਹਤ ਲਈ ਘਾਤਕ ਤੇ ਪਰਿਵਾਰ ਲਈ ਕਿੰਨਾ ਕੁ ਦੁਖਦਾਈ ਹੈ, ਇਹ ਉਸਦੇ ਅੰਦਾਜ਼ੇ ਤੋਂ ਬਾਹਰ ਰਹਿ ਜਾਂਦਾ ਹੈ। ਸਰੀਰਕ ਤੇ ਮਾਨਸਿਕ ਸੰਤੁਲਨ ਨੂੰ ਕਾਇਮ ਰੱਖਦਿਆਂ ਚੰਗੀ ਜੀਵਨ ਜਾਂਚ ਬਣਾ ਕੇ ਰੱਖਣਾ ਹਰ ਨੌਜਵਾਨ ਲਈ ਅਹਿਮ ਹੈ। ਨੌਜਵਾਨ ਵਰਗ ਨੂੰ ਇਸ ਅਲਾਮਤ ਤੋਂ ਬਚਾਉਣ ਤੇ ਉਹਨਾਂ ਦੇ ਜੀਵਨ ਨੂੰ ਸੁਚਾਰੂ ਰਾਹ ਪਾਉਣ ਲਈ ਇਸ ਸਮੇਂ ਸਰਕਾਰੀ ਤੇ ਅਰਧ ਸਰਕਾਰੀ ਸੰਗਠਨਾਂ ਦੇ ਸਾਂਝੇ ਉੱਦਮਾਂ ਦੀ ਲੋੜ ਹੈ। ਸਮਾਜ ਅਤੇ ਨੌਜਵਾਨ ਵਰਗ ਵਿੱਚ ਨਸ਼ਿਆਂ ਤੋਂ ਬਚਣ ਸੰਬੰਧੀ ਜਾਗਰੂਕਤਾ ਲਿਆਉਣ ਦਾ ਕਾਰਜ ਤੇ ਇਸ ਮਰਜ਼ ਦਾ ਸ਼ਿਕਾਰ ਬਣ ਚੁੱਕੇ ਨੌਜਵਾਨਾਂ ਦਾ ਉਹਨਾਂ ਦੇ ਇਲਾਜ ਹਿੱਤ ਕੋਈ ਵੀ ਉਪਰਾਲਾ ਸਮਾਜ ਸੇਵਾ ਦਾ ਕੰਮ ਹੈ। ਡਾਕਟਰ ਰਾਜਕੁਮਾਰ ਬਾਂਸਲ ਵੱਲੋਂ ਇਸ ਦਿਸ਼ਾ ਵਿੱਚ ਕੀਤੇ ਉਪਰਾਲੇ ਸ਼ਲਾਘਾਯੋਗ ਹਨ। ਇਹਨਾਂ ਵੱਲੋਂ ਵੱਖ-ਵੱਖ ਇਲਾਜ ਪ੍ਰਣਾਲੀਆਂ ਰਾਹੀਂ ਨੌਜਵਾਨ ਦੀ ਨਸ਼ਿਆਂ ਦੀ ਆਦਤ ਛੁਡਾਉਣ ਤੇ ਇਹਨਾਂ ਮਰੀਜ਼ਾਂ ਦੇ ਪਰਿਵਾਰਾਂ ਨੂੰ ਸੁਖਾਵਾਂ ਤੇ ਖੁਸ਼ੀ ਵਾਲਾ ਬਣਾਉਣ ਲਈ ਕੀਤੇ ਤਜਰਬੇ ਸਫਲ ਰਹੇ ਹਨ। ਆਮ ਆਦਮੀ ਦੇ ਮਨਾਂ ਵਿੱਚ ਨਸ਼ਿਆਂ ਦੀ ਵਰਤੋਂ ਸੰਬੰਧੀ ਸਵਾਲ ਮੌਕੇ ਬੇਮੌਕੇ ਉੱਠਦੇ ਰਹਿੰਦੇ ਹਨ, ਜਿਨ੍ਹਾਂ ਦੇ ਸਾਰਥਕ ਜਵਾਬ ਹੱਥਲੀ ਪੁਸਤਕ ਰਾਹੀਂ ਮਿਲ ਸਕਦੇ ਹਨ। ਇਹ ਬਹੁਤ ਹੀ ਲਾਹੇਵੰਦ ਤੇ ਸ਼ਲਾਘਾਯੋਗ ਉਪਰਾਲਾ ਹੈ। ਆਸ ਹੈ ਕਿ ਡਾਕਟਰ ਰਾਜਕੁਮਾਰ ਬਾਂਸਲ ਦਾ ਇਹ ਉਪਰਾਲਾ ਨਸ਼ਾਗ੍ਰਸਤ ਤੇ ਹੋਰ ਸਭਨਾਂ ਲੋਕਾਂ ਦੇ ਮਨਾਂ ਦੇ ਬੇਬੁਨਿਆਦ ਸ਼ੰਕੇ ਸਾਫ਼ ਕਰਨ ਤੇ ਉਹਨਾਂ ਨੂੰ ਨਸ਼ਿਆਂ ਦੀ ਅਲਾਮਤ ਤੋਂ ਨਿਜਾਤ ਦਿਵਾਉਣ ਲਈ ਸਹਾਈ ਸਾਬਤ ਹੋਵੇਗਾ। ਡਾਕਟਰ ਬਲਦੇਵ ਸਿੰਘ ਸੰਧੂ, ਮਨੋਵਿਗਿਆਨ ਵਿਭਾਗ, ਪੰਜਾਬੀ ਯੂਨੀਵਰਸਿਟੀ, ਪਟਿਆਲਾ। ਪੁਸਤਕ ਬਾਰੇ। ਨਸ਼ੇ ਅੱਜ ਦੇ ਸਮਾਜ ਦੀ ਸਭ ਤੋਂ ਵੱਡੀ ਸਮੱਸਿਆ ਹਨ। ਨਸ਼ੇ ਦੀ ਗ੍ਰਿਫਤ 'ਚ ਆਇਆ ਬੰਦਾ ਇੱਕ ਬੀੜੀ ਦੇ ਟੋਟੇ ਪਿੱਛੇ ਕਤਲ ਵੀ ਕਰ ਸਕਦਾ ਹੈ। ਨਸ਼ੇ ਦੀ ਖਾਤਰ ਪੁੱਤ ਮਾਂ ਨੂੰ ਮਾਰਦਾ ਹੈ, ਪਿਓ ਦਾ ਗਲ ਵੱਢਦਾ ਹੈ, ਭੈਣ ਦੀ ਇੱਜ਼ਤ ਨਿਲਾਮ ਕਰਦਾ ਹੈ। ਕੋਈ ਧੀ ਬਾਪ ਦੇ ਸ਼ਮਲੇ ਵਾਲੀ ਪੱਗ ਨੂੰ ਪੈਰਾਂ ਹੇਠ ਰੋਲ ਦਿੰਦੀ ਹੈ ਤੇ ਨਸ਼ੇ ਕਰਕੇ ਹੀ ਕੋਈ ਬਾਪ ਧੀ ਨੂੰ ਵੇਚਣ ਤੋਂ ਵੀ ਸੰਕੋਚ ਨਹੀਂ ਕਰਦਾ। ਨਸ਼ਾ ਸਿਰਫ ਇੱਕ ਘਰ ਹੀ ਨਹੀਂ, ਸਗੋਂ ਪੂਰੇ ਸਮਾਜ ਨੂੰ ਨਰਕ ਬਣਾ ਦਿੰਦਾ ਹੈ। ਨਸ਼ੇ ਆਦਮੀ ਅੰਦਰਲੀ ਕੁਦਰਤੀ ਸ਼ਕਤੀ ਦਾ ਨਾਸ਼ ਕਰ ਦਿੰਦੇ ਹਨ। ਇੱਕ ਅਮਲੀ ਦੀ ਹਾਲਤ ਨੂੰ ਯੁੱਗ ਕਵੀ ਪਾਸ਼ ਇਉਂ ਬਿਆਨ ਕਰਦਾ ਹੈ: ਜਦ ਅਮਲੀ ਤੋਂ ਅਫੀਮ ਛੁੱਟਦੀ ਹੈ ਤਾਂ ਅੱਧੀ ਅੱਧੀ ਰਾਤੇ ਜਾ ਛੱਪੜ 'ਚ ਵੜਦਾ ਹੈ, ਖੂਹ 'ਚ ਉਤਰ ਕੇ ਵੀ ਪਿੰਡਾ ਸੜਦਾ ਹੈ, ਪਲ ਪਲ ਪਿੱਛੋਂ ਜੰਗਲ ਪਾਣੀ ਜਾਂਦਾ ਹੈ, ਆਪਣੇ ਅੰਦਰ ਮਰੇ ਪਏ ਸ਼ੇਰ ਦੀ ਬੜੀ ਬੋ ਆਉਂਦੀ ਹੈ। ਅਮਲੀ ਬੀੜਾ ਲਾ ਕੇ ਮੁਰਦਾ ਸ਼ੇਰ ਨੂੰ ਦੋ ਸਾਹ ਹੋਰ ਦਿਵਾਉਣਾ ਚਾਹੁੰਦਾ ਹੈ, ਪਰ ਮਰਿਆ ਸ਼ੇਰ ਕਦੋਂ ਦਮ ਫੜਦਾ ਹੈ ਅਮਲੀ ਤੋਂ ਜਦ ਅਫੀਮ ਛੁੱਟਦੀ ਹੈ। ਇਹ ਮੈਂ ਥੋੜ੍ਹਾ ਜਿਹਾ ਦੱਸਣਾ ਚਾਹਾਂਗਾ, ਪਾਸ਼ ਦੀ ਇੱਕ ਕਵਿਤਾ ਹੈ ਵਿਸਥਾਪਣ, ਉਸ ਦੇ ਵਿੱਚੋਂ ਇਹ ਸ਼ਬਦ ਲਏ ਗਏ ਨੇ।
ਨਸ਼ੇ ਖਤਮ ਕਰਨਾ ਇੱਕ ਜੰਗ ਹੈ ਤੇ ਡਾਕਟਰ ਬਾਂਸਲ ਇਸ ਦੇ ਇੱਕ ਜਾਂਬਾਜ਼ ਸਿਪਾਹੀ ਹਨ। ਇਹ ਜੰਗ ਸਿਰਫ ਨਸ਼ੇ ਦੇ ਮਰੀਜ਼ਾਂ ਨੂੰ ਸਮਝਾਉਣ ਤੱਕ ਨਹੀਂ, ਸਗੋਂ ਨਸ਼ਈ ਪੈਦਾ ਕਰਨ ਵਾਲੇ ਸਿਸਟਮ ਨੂੰ ਤੋੜਨ ਤੱਕ ਚੱਲਣੀ ਹੈ। ਸੰਤ ਰਾਮ ਉਦਾਸੀ ਦੇ ਇਹ ਸ਼ਬਦ ਅੱਜ ਵੀ ਸੱਚ ਹਨ ਕਿ ਕਾਲਖ ਦੇ ਵਣਜਾਰਿਓ, ਚਾਨਣ ਕਦੇ ਹਰਿਆ ਨਹੀਂ। ਓ ਕਿਰਨਾਂ ਦੇ ਕਾਤਲੋ, ਸੂਰਜ ਕਦੇ ਮਰਿਆ ਨਹੀਂ। ਕਿੱਤੇ ਵਜੋਂ ਮਨੋਵਿਗਿਆਨਕ ਮਾਹਿਰ ਡਾਕਟਰ ਬਾਂਸਲ ਨੇ ਮਾਨਸਿਕ ਰੋਗਾਂ ਦੇ ਖੇਤਰ ਵਿੱਚ ਕੰਮ ਕਰਦਿਆਂ ਪੂਰੀ ਇਮਾਨਦਾਰੀ ਨਾਲ ਆਪਣੇ ਅਨੁਭਵ ਤੇ ਜਾਣਕਾਰੀ ਆਮ ਲੋਕਾਂ ਦੀ ਜ਼ੁਬਾਨ ਵਿੱਚ ਸਾਂਝੇ ਕਰਨ ਦਾ ਉੱਦਮ ਕੀਤਾ ਹੈ, ਜੋ ਇੱਕ ਸਲਾਹੁਣਯੋਗ ਕਦਮ ਹੈ। ਇਹ ਪੁਸਤਕ ਨਸ਼ਿਆਂ ਖਿਲਾਫ ਜੰਗ ਵਿੱਚ ਅਚੂਕ ਨਿਸ਼ਾਨਾ ਲਾਉਣ ਵਾਲੀ ਤੋਪ ਹੈ। ਬਸ ਨਿਸ਼ਾਨਚੀਆਂ ਨੂੰ ਨਿਸ਼ਾਨਾ ਸਾਧਣ ਦੀ ਲੋੜ ਹੈ। ਮੈਂ ਆਸ ਕਰਦਾ ਹਾਂ ਕਿ ਨਸ਼ਿਆਂ ਦੀ ਗ੍ਰਿਫਤ ਵਿੱਚ ਆਏ ਲੋਕ ਨਸ਼ਿਆਂ ਦੇ ਕੋਹੜ 'ਚੋਂ ਨਿਕਲਣ ਲਈ ਇਸ ਕਿਤਾਬ ਵਿਚਲੀ ਜਾਣਕਾਰੀ ਨੂੰ ਸਹਾਰਾ ਬਣਾਉਣਗੇ। ਗੁਰਸੇਵਕ ਸਿੰਘ ਪ੍ਰੀਤ, ਮੁਕਤਸਰ। ਮੇਰਾ ਮਤ: ਨਸ਼ਿਆਂ ਦੀ ਵੱਧ ਰਹੀ ਵਰਤੋਂ ਅੱਜ ਸਮਾਜ ਦਾ ਭਖਵਾਂ ਵਿਸ਼ਾ ਹੈ। ਬਹੁਤ ਸਾਰੇ ਚਿੰਤਨਸ਼ੀਲ ਲੋਕ ਇਸ ਤੋਂ ਨਿਜਾਤ ਪਾਉਣ ਲਈ ਯਤਨਸ਼ੀਲ ਹਨ। ਮੇਰਾ ਵਿਚਾਰ ਹੈ ਕਿ ਨਸ਼ੇ ਸੰਬੰਧੀ ਸਰੀਰਕ ਤੇ ਮਾਨਸਿਕ ਕਾਰਨਾਂ ਨੂੰ ਜਾਣੇ ਬਿਨਾਂ ਉਹਨਾਂ 'ਤੇ ਕਾਬੂ ਪਾਉਣਾ ਮੁਸ਼ਕਲ ਹੈ। ਨਸ਼ਿਆਂ ਦੇ ਵਧਣ ਵਿੱਚ ਨਿੱਜੀ ਤੇ ਪਰਿਵਾਰਕ ਕਾਰਨਾਂ ਦੇ ਨਾਲ-ਨਾਲ ਮਾੜੇ ਸਮਾਜਿਕ ਪ੍ਰਬੰਧ ਵੀ ਜ਼ਿੰਮੇਵਾਰ ਹਨ। ਭ੍ਰਿਸ਼ਟ ਰਾਜਨੀਤੀ ਤੇ ਮੁਨਾਫ਼ਾਖੋਰ ਪ੍ਰਵਿਰਤੀ ਨਸ਼ਿਆਂ ਨੂੰ ਵਧਾ ਰਹੀ ਹੈ। ਲੋਕਾਂ ਨੂੰ ਹੰਭਲਾ ਮਾਰਨ ਦੀ ਲੋੜ ਹੈ। ਸਰਕਾਰੀ ਨੀਤੀਆਂ ਤਾਂ ਬਸ ਖਾਨਾ ਪੂਰਤੀ ਕਰਦੀਆਂ ਹਨ। ਅਜਿਹੀ ਹੀ ਨੀਤੀ 'ਤੇ ਕਟਾਕਸ਼ ਕਰਦਿਆਂ ਇੱਕ ਸ਼ਰਾਬੀ ਕਹਿੰਦਾ ਹੈ ਕਿ ਮੈਂ ਤਾਂ ਆਪਣੇ ਬੱਚਿਆਂ ਦੀ ਪੜ੍ਹਾਈ ਲਈ ਪੀਂਦਾ ਹਾਂ, ਕਿਉਂਕਿ ਮੇਰੇ ਵੱਲੋਂ ਪੀਤੀ ਬੋਤਲ ਦਾ 1 ਰੁਪਈਆ ਸਰਕਾਰ ਬੱਚਿਆਂ ਦੀ ਪੜ੍ਹਾਈ 'ਤੇ ਹੀ ਤਾਂ ਖਰਚਦੀ ਹੈ। ਸਾਡੇ ਸਮਾਜ ਵਿੱਚ ਬੱਚੇ ਦੇ ਜਨਮ ਤੋਂ ਲੈ ਕੇ ਬਾਬੇ ਦੇ ਮਰਨ ਤੱਕ ਕੋਈ ਰਸਮ ਨਸ਼ੇ ਬਿਨਾਂ ਪੂਰੀ ਨਹੀਂ ਹੁੰਦੀ। ਵੈਸ਼ਨੂੰ ਲੋਕਾਂ ਨੂੰ ਹੇਠੀ ਨਾਲ ਵੇਖਿਆ ਜਾਂਦਾ ਹੈ। ਅਸਲ ਵਿੱਚ ਰਾਜ ਕਰਨ ਵਾਲਿਆਂ ਨੂੰ ਤਾਂ ਇਹੋ ਜਿਹੇ ਲੋਕ ਹੀ ਚਾਹੀਦੇ ਹਨ, ਜਿਹੜੇ ਆਪਣੇ ਦਿਮਾਗ ਉੱਪਰ ਨਸ਼ੇ ਦਾ ਠੀਕਰਾ ਮੂਧਾ ਮਾਰ ਕੇ ਤੁਰੇ ਫਿਰਨ ਤੇ ਉਹਨਾਂ ਸਾਹਮਣੇ ਕੋਈ ਸਵਾਲ ਖੜ੍ਹਾ ਨਾ ਕਰ ਸਕਣ। ਹਰਿਆਣਾ ਸਰਕਾਰ ਨੇ ਕੁਝ ਸਮਾਂ ਪਹਿਲਾਂ ਸ਼ਰਾਬ 'ਤੇ ਪਾਬੰਦੀ ਲਾਈ ਸੀ, ਪਰ ਹੋਇਆ ਇਹ ਕਿ ਠੇਕੇ ਦੀ ਬਜਾਏ ਸ਼ਰਾਬ ਘਰੋਂ ਘਰੀਂ ਮਿਲਣ ਲੱਗ ਪਈ। ਹੁਣ ਪੰਜਾਬ 'ਚ ਅਫੀਮ, ਭੁੱਕੀ ਆਦਿ ਦੀ ਪਾਬੰਦੀ ਹੈ, ਵੱਡੀਆਂ ਸਜ਼ਾਵਾਂ ਹਨ, ਪਰ ਸਾਨੂੰ ਪਤਾ ਹੈ ਕਿ ਹਰ ਪਿੰਡ ਵਿੱਚ ਜਹਾਜ਼ ਉਤਰਦਾ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਨਸ਼ੇ ਮਾੜੇ ਸਮਾਜਿਕ ਤੇ ਰਾਜਨੀਤਿਕ ਪ੍ਰਬੰਧਾਂ ਕਾਰਨ ਵਧ ਫੁੱਲ ਰਹੇ ਹਨ। ਲੋਕਾਂ ਨੂੰ ਸਮਾਜਿਕ ਤਬਦੀਲੀ ਲਈ ਜਾਗਰਿਤ ਕਰਨ ਦੇ ਯਤਨਾਂ ਨੂੰ ਪ੍ਰਫੁੱਲਤ ਕਰਨ ਦੀ ਕੜੀ ਦਾ ਹੀ ਹਿੱਸਾ ਹੈ ਡਾਕਟਰ ਬਾਂਸਲ ਵੱਲੋਂ ਲਿਖੀ ਇਹ ਪੁਸਤਕ। ਇਹ ਪੁਸਤਕ ਮਹਿਜ਼ ਕਾਲਜਾਂ ਜਾਂ ਯੂਨੀਵਰਸਿਟੀਆਂ ਦੇ ਅਕਾਦਮਿਕ ਸਿਲੇਬਸ ਜਾਂ ਸੈਮੀਨਾਰ 'ਤੇ ਪੜ੍ਹੇ ਜਾਣ ਲਈ ਫਟਾਫਟ ਲਿਖੇ ਕਿਸੇ ਪਰਚੇ ਦੀ ਥਾਂ ਕਰੀਬ 2 ਦਹਾਕਿਆਂ ਦੇ ਚੰਗੇ ਤਜਰਬੇ ਦੀ ਪੈਦਾਇਸ਼ ਹੈ। ਇਹ ਕਿਤਾਬ ਸਾਡੇ ਸਾਹਮਣੇ ਉਘੜਵੀਂ ਸਥਿਤੀ ਸਪਸ਼ਟ ਕਰਦੀ ਹੈ, ਜਿਸ ਤੋਂ ਸਾਨੂੰ ਨਸ਼ਿਆਂ ਦੇ ਕੋਹੜ ਬਾਰੇ ਕਾਫੀ ਜਾਣਨ ਨੂੰ ਮਿਲਦਾ ਹੈ। ਉਹਨਾਂ ਇਮਾਨਦਾਰੀ ਨਾਲ ਆਪਣੇ ਪੇਸ਼ੇ ਦੀ ਸੀਮਾ ਤੇ ਮਹੱਤਤਾ ਨੂੰ ਬਿਆਨ ਕੀਤਾ ਹੈ। ਫੋਕੇ ਦਾਅਵੇ ਤੇ ਕਾਲਪਨਿਕ ਮਨਸੂਬੇ ਬੰਨ੍ਹਣ ਦੀ ਥਾਂ ਮਰੀਜ਼ਾਂ ਦੀ ਹਕੀਕਤ ਸਾਹਮਣੇ ਰੱਖਣ ਲਈ ਸਭ ਕੁਝ ਸੱਚੋ ਸੱਚ ਬਿਆਨ ਕੀਤਾ ਹੈ। ਮੈਨੂੰ ਇਸ ਪੁਸਤਕ ਦਾ ਖਰੜਾ ਪੜ੍ਹਦਿਆਂ ਕਈ ਕੁਝ ਅਜਿਹਾ ਨਵਾਂ ਜਾਣਨ ਨੂੰ ਮਿਲਿਆ ਹੈ, ਜੋ ਪਹਿਲਾਂ ਕਿਸੇ ਮਾਹਰ ਵੱਲੋਂ ਨਹੀਂ ਦੱਸਿਆ ਗਿਆ। ਸਮਾਜ ਵਿੱਚ ਪਾਈਆਂ ਜਾਂਦੀਆਂ ਬਹੁਤ ਸਾਰੀਆਂ ਗਲਤਫਹਿਮੀਆਂ ਦੂਰ ਕੀਤੀਆਂ ਹਨ। ਸਭ ਤੋਂ ਵੱਧ ਕੇ ਇਹ ਜਾਣਨ ਦਾ ਮੌਕਾ ਮਿਲਦਾ ਹੈ ਕਿ ਨਸ਼ਾ ਕਰਨ ਦਾ ਇੱਕ ਦੋ ਨਹੀਂ ਹਜ਼ਾਰਾਂ ਕਾਰਨ ਹਨ ਤੇ ਹਰ ਕਾਰਨ ਦੇ ਇਲਾਜ ਦੀ ਲੋੜ ਹੈ। ਉਹਨਾਂ ਨਸ਼ੇ ਛਡਾਉਣ ਦੇ ਨਾਂ 'ਤੇ ਚੱਲਦੀਆਂ ਹੱਟੀਆਂ ਦਾ ਚੌਰਾਹੇ ਵਿੱਚ ਭਾਂਡਾ ਭੰਨਿਆ ਹੈ। ਕੁੱਲ ਮਿਲਾ ਕੇ ਮੈਂ ਕਹਿ ਸਕਦਾ ਹਾਂ ਕਿ ਇਹ ਕਿਤਾਬ ਸਮਾਜ ਦੇ ਕਈ ਹਿੱਸਿਆਂ ਦੀ ਲੋੜ ਪੂਰੀ ਕਰੇਗੀ। ਡਾਕਟਰ ਆਰ ਕੇ ਬਾਂਸਲ ਇਹ ਪੁਸਤਕ ਲਿਖਣ ਲਈ ਵਧਾਈ ਦੇ ਪਾਤਰ ਹਨ। ਰਜਿੰਦਰ ਭਦੌੜ, ਜਥੇਬੰਦਕ ਮੁਖੀ, ਤਰਕਸ਼ੀਲ ਸੁਸਾਇਟੀ ਪੰਜਾਬ ਰਜਿਸਟਰਡ। ਇਹ ਇਸ ਕਿਤਾਬ ਬਾਰੇ ਕੁਝ ਕੁ ਸਾਡੇ ਸਮਾਜ ਦੇ ਮਹਾਨ ਲੋਕਾਂ ਦੇ ਵਿਚਾਰ ਸਨ। ਰਜਿੰਦਰ ਭਦੌੜ ਨੂੰ ਮੈਂ ਪਹਿਲੀ ਵਾਰ ਗਦਰੀ ਬਾਬਿਆਂ ਦੇ ਮੇਲੇ 'ਤੇ ਜਲੰਧਰ ਮਿਲਿਆ ਸਾਂ। ਬਹੁਤ ਵਧੀਆ ਇਨਸਾਨ ਹਨ ਰਜਿੰਦਰ ਭਦੌੜ ਜੀ। ਪੇਸ਼ੇ ਵਜੋਂ ਇੱਕ ਅਧਿਆਪਕ ਵਜੋਂ ਰਿਟਾਇਰ ਹੋਏ ਨੇ। ਹੁਣ ਇਸ ਕਿਤਾਬ ਦੀ ਸ਼ੁਰੂਆਤ ਹੁੰਦੀ ਹੈ, ਜਿਹੜੀ ਕਿ ਇਸ ਚੈਪਟਰ ਦੇ ਨਾਲ ਸ਼ੁਰੂ ਹੁੰਦੀ ਹੈ, ਨਸ਼ੇ ਮੁੱਢ ਤੋਂ ਅੱਜ ਤੱਕ। ਨਸ਼ਿਆਂ ਦਾ ਇਤਿਹਾਸ ਮਨੁੱਖ ਜਿੰਨਾ ਹੀ ਪੁਰਾਣਾ ਹੈ। ਇਹ ਸੱਭਿਅਕ ਸਮਾਜ ਦੀ ਦੇਣ ਨਹੀਂ ਹੈ। ਇਤਿਹਾਸ ਦੇ ਹਰ ਦੌਰ ਵਿੱਚ ਨਸ਼ਿਆਂ ਦੀ ਵਰਤੋਂ ਦਾ ਜ਼ਿਕਰ ਆਉਂਦਾ ਹੈ। ਮੁੱਢ ਕਦੀਮ ਤੋਂ ਹੀ ਆਦਮੀ ਵਿੱਚ ਨਸ਼ੇ ਦੀ ਵਰਤੋਂ ਕਰਕੇ ਵੱਧ ਸੁਆਦ ਮਾਣਨ ਦੀ ਪ੍ਰਵਿਰਤੀ ਰਹੀ ਹੈ। ਭਾਰਤ ਦੇ ਇਤਿਹਾਸ ਵਿੱਚ ਪੁਰਾਤਨ ਯੁੱਗ ਵਿੱਚ ਸੁਰਾ ਤੇ ਸੋਮਰਸ ਦੇ ਨਾਂ ਥੱਲੇ ਨਸ਼ੇ ਵਰਤਣ ਦਾ ਵਰਣਨ ਮਿਲਦਾ ਹੈ। ਰਿਗਵੇਦ ਵਿੱਚ ਵੀ ਕਈ ਤਰ੍ਹਾਂ ਦੇ ਨਸ਼ਿਆਂ ਤੇ ਉਹਨਾਂ ਦੀ ਵਰਤੋਂ ਦਾ ਜ਼ਿਕਰ ਹੈ। ਕੁਝ ਗ੍ਰੰਥਾਂ ਵਿੱਚ ਭੰਗ ਨੂੰ ਸ਼ਿਵਜੀ ਦੀ ਮਨਪਸੰਦ ਬੂਟੀ ਦੱਸਿਆ ਗਿਆ ਹੈ। ਪੁਰਾਤਨ ਸਮਿਆਂ ਵਿੱਚ ਨਸ਼ਿਆਂ ਦੇ ਕਈ ਕਾਰਨ ਮੰਨੇ ਗਏ ਹਨ। ਉਸ ਯੁੱਗ ਵਿੱਚ ਸਿਹਤ ਵਿਗਿਆਨ ਦੇ ਘੱਟ ਵਿਕਸਿਤ ਹੋਣ ਕਰਕੇ ਬਹੁਤੀਆਂ ਬਿਮਾਰੀਆਂ ਦੇ ਇਲਾਜ ਲਈ ਨਸ਼ਿਆਂ ਦੀ ਵਰਤੋਂ ਕੀਤੀ ਜਾਂਦੀ ਸੀ। ਜਿਹੜੀਆਂ ਬਿਮਾਰੀਆਂ ਲਾ ਇਲਾਜ ਹੁੰਦੀਆਂ ਸਨ, ਉਹਨਾਂ ਲਈ ਲਗਾਤਾਰ ਨਸ਼ੇ ਵਰਤਣ ਦੀ ਸਲਾਹ ਦਿੱਤੀ ਜਾਂਦੀ ਸੀ। ਭਾਵੇਂ ਨਸ਼ਾ ਵਰਤਣ ਵਾਲੇ ਆਦਮੀ ਨੂੰ ਉਸ ਦੇ ਕੁਝ ਹੋਰ ਪੱਖਾਂ ਤੋਂ ਨੁਕਸਾਨ ਵੀ ਉਠਾਉਣੇ ਪੈਂਦੇ ਸਨ, ਪਰ ਉਸ ਸਮੇਂ ਹੋਰ ਕੋਈ ਚਾਰਾ ਵੀ ਨਹੀਂ ਸੀ ਹੁੰਦਾ। ਇਸ ਤਰ੍ਹਾਂ ਨਸ਼ਿਆਂ ਨੂੰ ਸਮਾਜਿਕ ਮਾਨਤਾ ਮਿਲ ਜਾਂਦੀ ਸੀ। ਦੂਸਰਾ ਵੱਡਾ ਕਾਰਨ ਨਸ਼ਿਆਂ ਨੂੰ ਧਾਰਮਿਕ ਮਾਨਤਾ ਮਿਲਦੀ ਰਹੀ ਹੈ। ਹਕੀਕੀ ਜ਼ਿੰਦਗੀ ਤੋਂ ਟੁੱਟੇ ਭਗਤ ਰੱਬ ਨਾਲ ਲਿਵ ਲਾਉਣ ਲਈ ਨਸ਼ਿਆਂ ਦੀ ਵਰਤੋਂ ਕਰਦੇ ਹਨ।
ਸਮਾਜਿਕ ਜੀਵਨ ਤੋਂ ਟੁੱਟੇ ਹੋਣ ਕਰਕੇ ਇਕੱਲਤਾ ਤੇ ਬੋਰੀਅਤ ਨੂੰ ਦੂਰ ਕਰਨ ਲਈ ਨਸ਼ੇ ਸਹਾਰਾ ਬਣਦੇ ਸਨ। ਤੀਸਰਾ ਕਾਰਨ ਨਸ਼ਿਆਂ ਦੇ ਮਾੜੇ ਅਸਰ ਬਾਰੇ ਮਨੁੱਖ ਦੇ ਗਿਆਨ ਦਾ ਸੀਮਤ ਹੋਣਾ ਸੀ। 18ਵੀਂ ਸਦੀ ਵਿੱਚ ਅਫੀਮ ਤੇ ਇਸ ਦੇ ਵੱਖ-ਵੱਖ ਤੱਤ ਡਾਕਟਰਾਂ ਦੁਆਰਾ ਬਹੁਤ ਸਾਰੀਆਂ ਬਿਮਾਰੀਆਂ ਨੂੰ ਠੀਕ ਕਰਨ ਲਈ ਵਰਤੋਂ ਵਿੱਚ ਲਿਆਂਦੇ ਜਾਂਦੇ ਸਨ ਤੇ ਇਹ ਬਿਨਾਂ ਕਿਸੇ ਰੋਕ-ਟੋਕ ਤੋਂ ਮਿਲਦੇ ਸਨ। ਇਹਨਾਂ ਦੀ ਵਰਤੋਂ ਹਰ ਵਰਗ ਦੇ ਲੋਕਾਂ ਵੱਲੋਂ ਕੀਤੀ ਜਾਂਦੀ ਸੀ। 19ਵੀਂ ਸਦੀ ਦੇ ਅੱਧ ਵਿੱਚ ਅਫੀਮ ਦੇ ਤੱਤ ਮਾਰਫੀਨ ਦੀ ਵਰਤੋਂ ਟੀਕੇ ਰਾਹੀਂ ਸ਼ੁਰੂ ਹੋਈ ਤੇ ਇਸ ਨੂੰ ਬੜੀ ਅਨੋਖੀ ਤੇਜ਼ ਦਰਦਨਾਸ਼ਕ ਦਵਾਈ ਸਮਝਿਆ ਜਾਣ ਲੱਗ ਪਿਆ। ਉਸ ਸਮੇਂ ਇਹ ਕਿਸੇ ਨੂੰ ਚਿੱਤ ਚੇਤੇ ਵੀ ਨਹੀਂ ਸੀ ਕਿ ਇਹ ਨਸ਼ੀਲਾ ਤੱਤ ਆਦਮੀ ਨੂੰ ਗੁਲਾਮ ਬਣਾ ਸਕਦਾ ਹੈ। ਇਸ ਸਮੇਂ ਅਫੀਮ ਦੀ ਵਰਤੋਂ ਦਾ ਸੰਬੰਧ ਜੂਏਬਾਜ਼ਾਂ, ਦੇਹ ਵਪਾਰ ਦਾ ਧੰਦਾ ਕਰਨ ਵਾਲੀਆਂ ਔਰਤਾਂ ਤੇ ਹੋਰ ਕਈ ਤਰ੍ਹਾਂ ਦੇ ਅਪਰਾਧਾਂ ਨਾਲ ਜੁੜਿਆ ਵੇਖਿਆ ਗਿਆ। 20ਵੀਂ ਸਦੀ ਦੇ ਸ਼ੁਰੂ ਹੁੰਦਿਆਂ ਹੀ ਨਾਰਕੋਟਿਕ ਨਸ਼ਿਆਂ ਦੀ ਭਰਮਾਰ ਦੁਨੀਆ ਭਰ ਵਿੱਚ ਇੱਕ ਵੱਡੀ ਸਮੱਸਿਆ ਬਣ ਗਈ। ਇਤਿਹਾਸ ਵਿੱਚ ਨਸ਼ਿਆਂ ਦੀ ਵਰਤੋਂ, ਉਹਨਾਂ ਤੋਂ ਹੋਣ ਵਾਲੇ ਨੁਕਸਾਨ, ਪ੍ਰਚਲਿਤ ਰਹੀਆਂ ਕਿਸਮਾਂ ਆਦਿ ਦੇ ਠੀਕ-ਠੀਕ ਅੰਕੜੇ ਸਾਡੇ ਕੋਲ ਨਹੀਂ ਹਨ, ਕਿਉਂਕਿ ਪੁਰਾਤਨ ਸਮਿਆਂ ਵਿੱਚ ਨਸ਼ਿਆਂ ਉੱਪਰ ਕੋਈ ਸਰਕਾਰੀ ਜਾਂ ਗੈਰ ਸਰਕਾਰੀ ਕੰਟਰੋਲ ਨਹੀਂ ਸੀ। ਜੋ ਕੁਝ ਸੀ ਉਹ ਧਰਮ ਦੇ ਹੱਥਾਂ ਵਿੱਚ ਸੀ। ਬੇਸ਼ੱਕ ਨਸ਼ਿਆਂ ਦੇ ਪਿਛੋਕੜ ਬਾਰੇ ਅਸੀਂ ਸਹੀ ਨਹੀਂ ਜਾਣਦੇ, ਪਰ ਇਹ ਗੱਲ ਯਕੀਨੀ ਹੈ ਕਿ ਨਸ਼ਿਆਂ ਨੇ ਜੋ ਦੁਰਦਸ਼ਾ ਅੱਜ ਦੇ ਸਮਾਜ ਦੀ ਕੀਤੀ ਹੈ ਜਾਂ ਜੋ ਵਿਕਰਾਲ ਰੂਪ ਧਾਰ ਕੇ ਨਸ਼ੇ ਅੱਜ ਸਾਡੇ ਸਾਹਮਣੇ ਹਨ, ਉਹ ਇਤਿਹਾਸ ਵਿੱਚ ਕਦੇ ਨਹੀਂ ਵਾਪਰਿਆ। ਮੌਜੂਦਾ ਦੌਰ ਅੰਦਰ ਨਸ਼ਿਆਂ ਦਾ ਪ੍ਰਚੰਡ ਰੂਪ ਵੇਖ ਅੱਜ ਦਾ ਮਨੁੱਖ ਭੈ-ਭੀਤ ਹੈ। ਇਸ ਦੀ ਭਿਆਨਕਤਾ ਨੂੰ ਵੇਖਦੇ ਹੋਏ ਸਮਾਜ ਸੇਵੀ ਜਥੇਬੰਦੀਆਂ ਤੇ ਸਰਕਾਰਾਂ ਵੱਲੋਂ ਵੀ ਨਸ਼ਿਆਂ ਦੀ ਰੋਕਥਾਮ ਲਈ ਕਦਮ ਚੁੱਕੇ ਗਏ ਹਨ। United Nations Drug Control Programme ਵੱਲੋਂ ਵੀ ਨਸ਼ਿਆਂ ਦੀ ਰੋਕਥਾਮ ਲਈ ਸੁਹਿਰਦ ਯਤਨ ਕੀਤੇ ਜਾ ਰਹੇ ਹਨ। ਵਿਸ਼ਵ ਸਿਹਤ ਸੰਸਥਾ ਵੱਲੋਂ ਨਸ਼ਿਆਂ ਦੀ ਵਰਤੋਂ ਨੂੰ ਮਾਨਸਿਕ ਬਿਮਾਰੀ ਕਰਾਰ ਦਿੱਤਾ ਗਿਆ ਹੈ। ਨਸ਼ਿਆਂ ਦੀ ਸਪਲਾਈ ਨੂੰ ਰੋਕਣ ਲਈ ਸਖਤ ਕਾਨੂੰਨ ਬਣਾਏ ਗਏ ਹਨ ਤੇ ਸਜ਼ਾ ਨਿਰਧਾਰਤ ਕੀਤੀ ਗਈ ਹੈ, ਪਰ ਇਸ ਬਹੁਤ ਸਿਰੇ ਦੈਂਤ ਸਾਹਮਣੇ ਸਾਰੇ ਯਤਨ ਛੋਟੇ ਰਹਿ ਗਏ ਜਾਪਦੇ ਹਨ। ਅੱਜ ਸ਼ਾਇਦ ਹੀ ਕੋਈ ਸ਼ਹਿਰ, ਪਿੰਡ, ਗਲੀ, ਮੁਹੱਲਾ ਅਜਿਹਾ ਬਚਿਆ ਹੋਵੇ ਜਿੱਥੇ ਨਸ਼ੇ ਦੀ ਭਰਮਾਰ ਨਾ ਹੋਵੇ। ਨੌਜਵਾਨ ਪੀੜ੍ਹੀ ਲਈ ਨਸ਼ਾ ਇੱਕ ਫੈਸ਼ਨ ਬਣ ਗਿਆ ਹੈ। ਸਕੂਲਾਂ ਤੇ ਕਾਲਜਾਂ ਦੇ ਵਿਦਿਆਰਥੀਆਂ ਵਿੱਚ ਨਸ਼ਿਆਂ ਦੀ ਵਰਤੋਂ ਹੋਰ ਵੀ ਖਤਰਨਾਕ ਰੂਪ ਧਾਰਨ ਕਰਦੀ ਜਾ ਰਹੀ ਹੈ। ਗੈਰ ਸਰਕਾਰੀ ਸੂਤਰਾਂ ਅਨੁਸਾਰ ਹੋਸਟਲਾਂ ਵਿੱਚ ਰਹਿ ਰਹੇ ਵਿਦਿਆਰਥੀਆਂ ਵਿੱਚੋਂ ਹਰ ਤੀਸਰਾ ਵਿਦਿਆਰਥੀ ਤੇ ਹਰ 10 ਲੜਕੀਆਂ ਵਿੱਚੋਂ ਇੱਕ ਲੜਕੀ ਨੇ ਨਸ਼ੇ ਦਾ ਸਵਾਦ ਚੱਖਿਆ ਹੋਇਆ ਹੈ। ਇੱਕ ਹੋਰ ਸਰਵੇ ਅਨੁਸਾਰ ਪੰਜਾਬ ਦੇ ਪਿੰਡਾਂ ਵਿੱਚ 60% ਨੌਜਵਾਨ ਅਨੇਕਾਂ ਕਿਸਮ ਦੇ ਨਸ਼ਿਆਂ ਦੇ ਆਦੀ ਹੋ ਚੁੱਕੇ ਹਨ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕਰਵਾਏ ਗਏ ਇੱਕ ਸਰਵੇਖਣ ਅਨੁਸਾਰ 10% ਔਰਤਾਂ ਨੇ ਖੁਦ ਮੰਨਿਆ ਕਿ ਉਹ ਨਸ਼ੇ ਦੀ ਵਰਤੋਂ ਕਰ ਰਹੀਆਂ ਹਨ। 42% ਨੌਜਵਾਨ ਕੁੜੀਆਂ ਨੇ ਇਸ ਦਾ ਉੱਤਰ ਹਾਂ ਜਾਂ ਨਾ ਵਿੱਚ ਦੇਣ ਦੀ ਬਜਾਏ ਟਾਲ ਮਟੋਲ ਕੀਤੀ। ਸਕੂਲਾਂ ਕਾਲਜਾਂ ਦੇ ਵਿਦਿਆਰਥੀਆਂ ਵਿੱਚ ਮੈਡੀਕਲ ਸਟੋਰਾਂ ਤੋਂ ਮਿਲਣ ਵਾਲੇ ਨਸ਼ਿਆਂ ਦੀ ਵਰਤੋਂ ਦਾ ਰੁਝਾਨ ਜ਼ਿਆਦਾ ਹੈ।
ਅੱਜ ਨਸ਼ੇ ਦੇ ਕਈ ਤਰ੍ਹਾਂ ਦੇ ਟੀਕਿਆਂ ਤੋਂ ਇਲਾਵਾ ਨਸ਼ੇ ਦੀਆਂ ਗੋਲੀਆਂ, ਕੈਪਸੂਲਾਂ ਦੀ ਵਰਤੋਂ ਅਤੇ 4-5 ਖੰਘ ਦੀਆਂ ਸ਼ੀਸ਼ੀਆਂ ਇਕੱਠੀਆਂ ਹੀ ਪੀ ਜਾਣਾ ਜਾਂ ਖੰਘ ਦੀ ਦਵਾਈ ਦੀਆਂ ਸ਼ੀਸ਼ੀਆਂ ਨਾਲ ਹੀ ਪਾਰਟੀਆਂ ਤੇ ਜਸ਼ਨ ਮਨਾਉਣੇ ਆਮ ਗੱਲ ਹੈ। ਤੰਬਾਕੂ, ਜਰਦੇ ਆਦਿ ਦੀ ਹਾਲਤ ਇਹ ਹੈ ਕਿ ਅੱਜ ਦਾ ਨੌਜਵਾਨ ਇਸ ਨੂੰ ਨਸ਼ੇ ਹੀ ਨਹੀਂ ਸਮਝਦਾ ਅਤੇ ਮਜ਼ਾਕ ਵਿੱਚ ਹੀ ਸਿਗਰਟ ਦਾ ਧੂੰਆਂ ਉਡਾ ਰਿਹਾ ਹੈ। ਪਿੰਡਾਂ ਵਿੱਚ ਨਸ਼ਿਆਂ ਦੀ ਵਰਤੋਂ ਨੂੰ ਸਮਾਜਿਕ ਮਾਨਤਾ ਮਿਲ ਚੁੱਕੀ ਹੈ। ਘਰ ਆਏ ਮਹਿਮਾਨ ਦੀ ਮਹਿਮਾਨ ਨਵਾਜ਼ੀ ਅਗਰ ਸ਼ਰਾਬ ਨਾਲ ਨਾ ਕੀਤੀ ਜਾਵੇ ਤਾਂ ਮਹਿਮਾਨ ਗੁੱਸੇ ਹੋ ਜਾਂਦਾ ਹੈ। ਵਿਆਹ ਸ਼ਾਦੀਆਂ, ਪਾਰਟੀਆਂ ਆਦਿ ਵਿੱਚ ਸ਼ਰਾਬ ਦੀ ਵਰਤੋਂ ਤੋਂ ਬਿਨਾਂ ਰੰਗ ਨਹੀਂ ਬੱਝਦਾ। ਚੋਣਾਂ ਦੌਰਾਨ ਤਾਂ ਸ਼ਰਾਬ ਦੇ ਲੰਗਰ ਹੀ ਲੱਗ ਜਾਂਦੇ ਹਨ। ਆਮ ਆਦਮੀ ਲਈ ਨਸ਼ਿਆਂ ਤੋਂ ਬਚ ਕੇ ਰਹਿਣਾ ਹੁਣ ਆਦਮੀ ਦੇ ਵੱਸ ਤੋਂ ਬਾਹਰ ਦੀ ਗੱਲ ਜਾਪਦੀ ਹੈ। ਅਫੀਮ, ਭੁੱਕੀ ਆਦਿ ਦੀ ਵਰਤੋਂ ਕੰਮ ਦੀ ਸਮਰੱਥਾ ਵਧਾਉਣ ਲਈ ਕੀਤੀ ਜਾਂਦੀ ਹੈ। ਪਿੰਡਾਂ 'ਚ ਇਹ ਗਲਤ ਧਾਰਨਾ ਪੱਕ ਚੁੱਕੀ ਹੈ ਕਿ ਕੰਮ ਕਰਨ ਲਈ ਨਸ਼ੇ ਦੀ ਵਰਤੋਂ ਜ਼ਰੂਰੀ ਹੈ। ਹਾੜ੍ਹੀ ਸਾਉਣੀ ਦੀ ਰੁੱਤ ਵਿੱਚ ਇਕੱਠਾ ਨਸ਼ਾ ਖਰੀਦਿਆ ਜਾਂਦਾ ਹੈ ਤੇ ਹਰ ਕੋਈ ਇਸ ਨੂੰ ਬਿਨਾਂ ਰੋਕ ਟੋਕ ਤੋਂ ਸ਼ੌਕ ਨਾਲ ਵਰਤਦਾ ਹੈ। ਫਿਰ ਕੁਝ ਸਮੇਂ ਬਾਅਦ ਨਸ਼ਾ ਉਸ ਦੀ ਮਜਬੂਰੀ ਬਣ ਜਾਂਦੀ ਹੈ। ਹਰੇਕ ਆਦਮੀ ਇਸ ਭੁਲੇਖੇ ਵਿੱਚ ਰਹਿੰਦਾ ਹੈ ਕਿ ਇਸ ਨੂੰ ਛੱਡਣਾ ਕੋਈ ਖਾਸ ਗੱਲ ਨਹੀਂ, ਜਦੋਂ ਜੀਅ ਕੀਤਾ ਛੱਡ ਦਿਆਂਗੇ, ਪਰੰਤੂ ਫਿਰ ਨਸ਼ਾ ਛੱਡਣਾ ਉਸ ਦੇ ਵੱਸ 'ਚ ਨਹੀਂ ਰਹਿੰਦਾ। ਅਜੋਕੇ ਯੁੱਗ ਵਿੱਚ ਨਸ਼ਿਆਂ ਦੀ ਵੱਧ ਰਹੀ ਵਰਤੋਂ ਦੇ ਪ੍ਰਮੁੱਖ ਕਾਰਨਾਂ ਵਿੱਚੋਂ ਪਹਿਲਾ ਵੱਡਾ ਕਾਰਨ ਹੈ ਨਸ਼ਿਆਂ ਦਾ ਸਨਅਤ ਵਿੱਚ ਵਟਣਾ, ਜਿਸ ਦੇ ਸਿੱਟੇ ਵਜੋਂ ਨਸ਼ੇ ਰੈਵਨਿਊ ਦਾ ਇੱਕ ਵੱਡਾ ਸਾਧਨ ਬਣ ਗਏ ਹਨ। ਵੱਡੇ ਵੱਡੇ ਅਪਰਾਧੀ ਗਰੁੱਪਾਂ ਤੋਂ ਇਲਾਵਾ ਸਰਕਾਰਾਂ ਦੀ ਕਮਾਈ ਦਾ ਮੁੱਖ ਸਾਧਨ ਨਸ਼ਿਆਂ ਦੀ ਵਿਕਰੀ ਤੋਂ ਹੋਣ ਵਾਲੀ ਆਮਦਨ ਹੈ। ਕੁਝ ਲੋਕਾਂ ਲਈ ਸਰਕਾਰੀ ਜਾਂ ਅਫਸਰਸ਼ਾਹੀ ਦੀ ਆੜ ਥੱਲੇ ਸਰਮਾਏ ਦੇ ਢੇਰ ਲਗਾਉਣ ਲਈ ਨਸ਼ਿਆਂ ਦਾ ਵਪਾਰ ਵਧੀਆ ਸਾਧਨ ਬਣ ਗਿਆ। ਭਾਵੇਂ ਅਜਿਹੇ ਕੇਸ ਬਹੁਤ ਵਾਰ ਪਕੜੇ ਵੀ ਜਾਂਦੇ ਹਨ, ਪਰ ਇਹਨਾਂ ਦੀ ਸਰਕਾਰੀ ਦਰਬਾਰੇ ਪਹੁੰਚ ਹੋਣ ਕਾਰਨ ਕਾਨੂੰਨ ਦੇ ਲੰਬੇ ਹੱਥ ਵੀ ਕਈ ਵਾਰ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੇ। ਦੂਸਰਾ, ਮੌਜੂਦਾ ਸਮਾਜ ਅੰਦਰ ਮੁਕਾਬਲੇਬਾਜ਼ੀ, ਨਿੱਜਵਾਦ, ਆਪਾ-ਧਾਪੀ ਤੇ ਪਰਿਵਾਰਕ ਜੀਵਨ ਵਿੱਚ ਤਣਾਅ ਹੋਣ ਕਰਕੇ ਨਸ਼ਿਆਂ ਦੀ ਵਰਤੋਂ ਵੱਧ ਰਹੀ ਹੈ। ਸੋ ਅੱਜ ਕਿਸੇ ਵੀ ਬੀਤੇ ਸਮੇਂ ਨਾਲੋਂ ਵੱਧ ਤਣਾਅਪੂਰਨ ਰਹਿਣਾ ਤੇ ਮਾਨਸਿਕ ਦਬਾਅ ਥੱਲੇ ਜਿਉਣਾ ਵਿਅਕਤੀਤਵ ਦਾ ਹਿੱਸਾ ਬਣ ਚੁੱਕਿਆ ਹੈ, ਜੋ ਕਿ ਨਸ਼ੇ ਦੇ ਸੌਖਿਆਂ ਮਿਲਣ ਦੀ ਹਾਲਤ ਵਿੱਚ ਨਸ਼ਈ ਬਣਨ ਲਈ ਆਧਾਰ ਮੁਹੱਈਆ ਕਰਦਾ ਹੈ। ਪਿਛਲੇ 3-4 ਦਹਾਕਿਆਂ ਦੌਰਾਨ ਪੰਜਾਬ ਵਿੱਚ ਪਿਆਕੜਾਂ ਦੀ ਗਿਣਤੀ 'ਚ ਅਥਾਹ ਵਾਧਾ ਹੋਇਆ ਹੈ, ਜਿਸ ਦਾ ਅੰਦਾਜ਼ਾ ਰਾਜ ਸਰਕਾਰ ਨੂੰ ਨਸ਼ੇ ਦੀ ਵਿਕਰੀ ਤੋਂ ਮਿਲਣ ਵਾਲੇ ਰੈਵਨਿਊ ਤੋਂ ਲਾਇਆ ਜਾ ਸਕਦਾ ਹੈ, ਜੋ ਕਿ ਸਾਲ 1970-71 ਵਿੱਚ 25 ਕਰੋੜ ਰੁਪਏ ਸੀ, ਜਿਹੜਾ ਕਿ ਹੁਣ ਚਾਲੂ ਮਾਲੀ ਸਾਲ ਵਿੱਚ 1800 ਕਰੋੜ ਰੁਪਏ ਤੱਕ ਪਹੁੰਚ ਗਿਆ ਹੈ। ਇਸ ਵਿੱਚ ਰੂੜੀ ਮਾਰਕਾ ਪੀਣ ਵਾਲੇ ਪਿਆਕੜਾਂ ਦਾ ਹਿਸਾਬ ਅਲੱਗ ਲਾਉਣਾ ਪਵੇਗਾ।
ਦੁਨੀਆ ਭਰ ਵਿੱਚ ਪੈਦਾ ਹੋਣ ਵਾਲੇ ਤੰਬਾਕੂ ਦਾ ਕੁੱਲ 13% ਹਿੱਸਾ ਭਾਰਤ ਵਿੱਚ ਪੈਦਾ ਹੁੰਦਾ ਹੈ। ਤੰਬਾਕੂ ਪੈਦਾ ਕਰਨ ਵਿੱਚ ਭਾਰਤ ਦਾ ਤੀਸਰਾ ਅਤੇ ਤੰਬਾਕੂ ਨਿਰਯਾਤ ਕਰਨ ਵਿੱਚ ਨੌਵਾਂ ਸਥਾਨ ਹੈ। ਇਸ ਦੇਸ਼ ਦੇ ਹਜ਼ਾਰਾਂ ਬੱਚੇ ਬੀੜੀ ਉਦਯੋਗ ਨਾਲ ਜੁੜੇ ਹੋਣ ਕਰਕੇ ਬਚਪਨ ਤੋਂ ਹੀ ਤੰਬਾਕੂ ਦੀ ਵਰਤੋਂ ਸ਼ੁਰੂ ਕਰ ਦਿੰਦੇ ਹਨ। ਭਾਵੇਂ ਮੀਡੀਆ ਤੰਬਾਕੂ ਨੋਸ਼ੀ ਬਾਰੇ ਚਿੰਤਾ ਦਾ ਪ੍ਰਗਟਾਵਾ ਕਰਦਾ ਹੈ, ਪਰ ਦੂਸਰੇ ਪਾਸੇ ਮੀਡੀਆ ਰਾਹੀਂ ਨਸ਼ੇ ਦੀ ਵਰਤੋਂ ਸੰਬੰਧੀ ਪ੍ਰਚਾਰ ਵੀ ਕੀਤਾ ਜਾਂਦਾ ਹੈ। ਅੱਜ ਸਮਾਜ ਨਸ਼ੇ ਦਾ ਇਸ ਹੱਦ ਤੱਕ ਮਾਨਸਿਕ ਤੌਰ 'ਤੇ ਗੁਲਾਮ ਬਣ ਚੁੱਕਿਆ ਹੈ ਕਿ ਸਰਕਾਰਾਂ ਵੱਲੋਂ ਲਾਈ ਪਾਬੰਦੀ ਪਾਬੰਦੀ ਨਹੀਂ ਰਹਿੰਦੀ, ਸਗੋਂ ਪਾਬੰਦੀ ਦੇ ਹੋਰ ਵੀ ਭਿਆਨਕ ਨਤੀਜੇ ਨਿਕਲਦੇ ਹਨ। ਇਸ ਲਈ ਕੁਝ ਲੋਕਾਂ ਦੀ ਮਾਨਸਿਕਤਾ ਇੱਥੇ ਆ ਕੇ ਅਟਕ ਗਈ ਹੈ ਕਿ ਪਾਬੰਦੀ ਨਾਲ ਕੋਈ ਵੀ ਹੱਲ ਨਹੀਂ ਨਿਕਲ ਸਕਦਾ ਅਤੇ ਪਾਬੰਦੀ ਜਾਇਜ਼ ਨਹੀਂ ਹੈ। ਪਰ ਇਸ ਮਾਨਸਿਕ ਗੁਲਾਮੀ ਦਾ ਫਾਇਦਾ ਉਠਾ ਕੇ ਸਰਕਾਰ ਵੱਲੋਂ ਹੀ ਸ਼ਰੇਆਮ ਨਸ਼ੇ ਦਾ ਵਪਾਰ ਕਰਨਾ ਵੀ ਤਾਂ ਜਾਇਜ਼ ਨਹੀਂ ਹੈ। ਬਜਾਏ ਇਸ ਦੇ ਕਿ ਇਸ ਉਲਝੀ ਮਾਨਸਿਕਤਾ ਦਾ ਕੋਈ ਹੱਲ ਲੱਭਿਆ ਜਾਵੇ। ਪਰ ਇਹ ਸਭ ਕੁਝ ਮਸਲੇ ਦਾ ਇੱਕ ਪਹਿਲੂ ਹੈ। ਦੂਸਰਾ ਪਹਿਲੂ ਇਹ ਵੀ ਹੈ ਕਿ ਅੱਜ ਦਾ ਮਨੁੱਖ ਪਹਿਲੇ ਸਮੇਂ ਦੇ ਮਨੁੱਖ ਤੋਂ ਵੱਧ ਸੱਭਿਅਕ ਹੈ। ਉਹ ਹਰ ਤਰ੍ਹਾਂ ਦੇ ਗਿਆਨ ਅਤੇ ਨਵੇਂ ਯੁੱਗ ਦੀਆਂ ਖੋਜਾਂ ਨਾਲ ਲੈਸ ਹੈ। ਉਹ ਅਸੰਭਵ ਨੂੰ ਵੀ ਸੰਭਵ ਬਣਾ ਸਕਦਾ ਹੈ। ਨਸ਼ਾ ਮੁਕਤ ਸਮਾਜ ਸਿਰਜ ਲੈਣਾ ਵੀ ਸੰਭਵ ਹੈ। ਲੋੜ ਹੈ ਵਿਚਾਰਨ ਦੀ, ਸੋਚਣ ਦੀ, ਸਮਝਣ ਦੀ ਅਤੇ ਅੱਜ ਦੇ ਨੌਜਵਾਨ ਨੂੰ ਠੀਕ ਸੇਧ ਦੇਣ ਦੀ, ਨਸ਼ੇ ਦੀ ਰੋਕਥਾਮ ਅਤੇ ਇਲਾਜ ਲਈ ਠੀਕ ਪਾਲਿਸੀ ਬਣਾਉਣ ਦੀ ਅਤੇ ਉਸ ਨੂੰ ਠੀਕ ਢੰਗ ਨਾਲ ਲਾਗੂ ਕਰਨ ਦੀ। ਸਰਕਾਰ ਨੂੰ ਸੋਚਣਾ ਪਵੇਗਾ ਕਿ ਲੋਕਾਂ ਦੀ ਮਾਨਸਿਕਤਾ ਨੂੰ ਨਸ਼ੇ ਨਾਲ ਗੁਲਾਮ ਬਣਾ ਕੇ ਸਰਕਾਰ ਚਲਾਉਣ ਲਈ ਪੈਸਾ ਇਕੱਠਾ ਕਰਨਾ ਕਿੰਨਾ ਕੁ ਜਾਇਜ਼ ਹੈ, ਜਾਂ ਲੋਕਾਂ ਦੀ ਸਿਹਤ ਦੀ ਕੀਮਤ 'ਤੇ ਰੈਵਨਿਊ ਇਕੱਠਾ ਕਰਨਾ ਕੀ ਦੇਸ਼ ਕੌਮ ਦੇ ਹਿੱਤ ਵਿੱਚ ਹੈ। ਇਸ ਸਭ ਤੋਂ ਵੱਧ ਇੱਕ ਨੌਜਵਾਨ ਨੂੰ ਖੁਦ ਸੋਚਣਾ ਪਵੇਗਾ ਕਿ ਉਹ ਕੁਰਾਹੇ ਪੈਣੋਂ ਕਿਵੇਂ ਬਚੇ, ਨਹੀਂ ਤਾਂ ਉਸ ਦਾ ਮਾੜਾ ਭਵਿੱਖ ਉਸ ਦੇ ਸਾਹਮਣੇ ਹੈ, ਜਿਸ ਲਈ ਉਹ ਸਭ ਤੋਂ ਵੱਧ ਖੁਦ ਜ਼ਿੰਮੇਵਾਰ ਹੋਵੇਗਾ। ਇਹ ਸੀ ਅੱਜ ਇਸ ਕਿਤਾਬ ਦਾ ਦੂਜਾ ਭਾਗ, ਜਿਸ ਦੇ ਵਿੱਚ ਨਸ਼ਿਆਂ ਦੇ ਪਿਛੋਕੜ ਬਾਰੇ ਗੱਲ ਕੀਤੀ ਗਈ ਹੈ। ਪਾਕਿਸਤਾਨ ਦਾ ਇੱਕ ਬਹੁਤ ਮਸ਼ਹੂਰ ਗਾਇਕ ਹੈ ਗੁਲਾਮ ਅਲੀ, ਉਸ ਦਾ ਇੱਕ ਗੀਤ ਹੈ, ਬੋਤਲੇ ਸ਼ਰਾਬ ਦੀਏ ਦੱਸ ਨੀ ਕਮੀਨੀਏ, ਮੈਂ ਤੈਨੂੰ ਪੀਨਾ ਏ ਕਿ ਤੂੰ ਮੈਨੂੰ ਪੀਨੀ ਏ। ਸੱਚਮੁੱਚ ਪਹਿਲਾਂ ਪਹਿਲਾਂ ਮਨੁੱਖ ਸ਼ਰਾਬ ਨੂੰ ਪੀਣ ਦਾ ਯਤਨ ਕਰਦਾ, ਪਰ ਹੌਲੀ ਹੌਲੀ ਸ਼ਰਾਬ ਮਨੁੱਖ ਨੂੰ ਪੀ ਜਾਂਦੀ ਹੈ, ਜਾਂ ਹੋਰ ਨਸ਼ਾ ਜੋ ਵੀ ਕੋਈ ਮਨੁੱਖ ਕਰਨਾ ਚਾਹੁੰਦਾ, ਪਹਿਲਾਂ ਸ਼ੌਂਕ ਵਜੋਂ ਉਹ ਉਸ ਦੀ ਗ੍ਰਿਫਤ ਵਿੱਚ ਆ ਜਾਂਦਾ ਅਤੇ ਬਾਅਦ ਦੇ ਵਿੱਚ ਉਹ ਨਸ਼ਾ ਉਸ ਮਨੁੱਖ ਨੂੰ ਹੀ ਪੀ ਜਾਂਦਾ ਜਾਂ ਖਾ ਜਾਂਦਾ।
ਇਹ ਕਿਤਾਬ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਹਰ ਘਰ ਦੇ ਵਿੱਚ ਜ਼ਰੂਰ ਹੋਣੀ ਚਾਹੀਦੀ ਹੈ। ਘੱਟੋ ਘੱਟ ਜੇ ਕੋਈ ਤੁਸੀਂ ਨਹੀਂ ਨਸ਼ਾ ਕਰਦੇ, ਤੁਹਾਡੀ ਰਿਸ਼ਤੇਦਾਰੀ ਵਿੱਚ ਕੋਈ ਨਸ਼ਾ ਕਰਦਾ ਹੈ, ਤਾਂ ਉਸ ਦੀ ਚੰਗੀ ਕਾਉਂਸਲਿੰਗ ਕਿਵੇਂ ਕੀਤੀ ਜਾ ਸਕਦੀ ਹੈ, ਇਸ ਕਿਤਾਬ ਦੇ ਵਿੱਚ ਬਹੁਤ ਹੀ ਤਫਸੀਲ ਦੇ ਨਾਲ ਦੱਸਿਆ ਗਿਆ। ਤੁਸੀਂ ਅੱਜ ਦੂਜਾ ਭਾਗ ਖੁਦ ਹੀ ਦੇਖ ਲਿਆ ਕਿ ਇਸ ਦੇ ਵਿੱਚ ਕਿੰਨਾ ਡਿਟੇਲ ਦੇ ਨਾਲ ਜਾਣਕਾਰੀ ਦਿੱਤੀ ਹੈ। ਜਿਵੇਂ ਜਿਵੇਂ ਆਪਾਂ ਇਸ ਕਿਤਾਬ ਦੇ ਵਿੱਚ ਅੱਗੇ ਜਾਵਾਂਗੇ, ਤੁਸੀਂ ਦੇਖੋਗੇ ਕਿ ਇਸ ਕਿਤਾਬ ਦੇ ਵਿੱਚ ਕਿੰਨੀ ਜਾਣਕਾਰੀ ਦਿੱਤੀ ਗਈ ਹੈ, ਜਿਸ ਤੋਂ ਲਾਭ ਉਠਾ ਕੇ ਨੌਜਵਾਨ ਨਸ਼ੇ ਛੱਡ ਵੀ ਸਕਦੇ ਹੈ ਅਤੇ ਉਹਨਾਂ ਦੇ ਪਰਿਵਾਰ ਇਸ ਕਿਤਾਬ ਤੋਂ ਲਾਹਾ ਲੈ ਕੇ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਵੀ ਸਕਦੇ ਹੈ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।